ਚੋਣ ਕਮਿਸ਼ਨ ਵੱਲੋਂ ਲੋਕ ਸਭਾ ਚੋਣਾਂ ਦੀ ਤਰੀਕਾਂ ਦੇ ਐਲਾਨ ਤੋਂ ਬਾਅਦ ਦੇਸ਼ ਭਰ ਦੇ ਵਿੱਚ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ, ਜਿਸ ਦੇ ਚੱਲਦਿਆਂ ਪੰਜਾਬ ਵਿੱਚ ਵੀ ਪੁਲਿਸ ਬਾਰ-ਬਾਰ ਫਲੈਗ ਮਾਰਚ ਕਰ ਰਹੀ ਹੈ ਅਤੇ ਹਰ ਥਾਂ ਤੇ ਛਾਪੇਮਾਰੀ ਕਰ ਰਹੀ ਹੈ, ਚੈਕਿੰਗ ਕਰ ਰਹੀ ਹੈ, ਤਾਂ ਜੋ ਕੋਈ ਵੀ ਗੈਰ ਕਾਨੂੰਨੀ ਗਤੀਵਿਧੀ ਨਾ ਵਾਪਰ ਸਕੇ ਅਤੇ ਸਭ ਕੁਝ ਸ਼ਾਂਤਮਈ ਰਹੇ। ਇਸ ਦੇ ਚੱਲਦਿਆਂ ਅੱਜ ਪਠਾਨਕੋਟ ਦੇ ਡੀਐਸਪੀ ਸੁਮੀਰ ਸਿੰਘ ਮਾਨ ਨੇ ਕਿਹਾ ਕਿ ਅੱਜ ਇਸ ਦੇ ਚੱਲਦਿਆਂ ਪਠਾਨਕੋਟ ਦੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਉਹਨਾਂ ਦੇ ਨਾਲ ਸੁਪਰਡੈਂਟ ਜੇਲ੍ਹ ਵੀ ਸਨ ਅਤੇ ਵੱਖ-ਵੱਖ ਕੈਦੀਆਂ ਦੇ ਬੈਰਕਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਚੈੱਕ ਕੀਤਾ ਗਿਆ ਕਿ ਕੁਝ ਵੀ ਅਜਿਹਾ ਕ੍ਰਿਮੀਨਲ ਨਾ ਹੋਵੇ ਜਿਸ ਕਰਕੇ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਵਾਪਰ ਸਕੇ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, Model Code of Conduct in operation ਹੈ ਤੇ ਜਿਹੜੀਆਂ ਇਲੈਕਸ਼ਨ ਕਮਿਸ਼ਨਸ ਦੀ ਹਦਾਇਤਾਂ, ਉਹਦੇ ਅਨੁਸਾਰ ਜਿਹੜੀ ਹੈ ਹੁਣ ਮੈਕਸਿਮਮ ਕਾਰਵਾਈ ਚੱਲ ਰਹੀ ਹੈ। ਇਹਦੇ ਅੰਦਰ ਹੀ ਇੱਕ ਪੁਆਇੰਟ ਹੈ ਕਿ ਵੀ ਜਿਹੜਾ ਜੇਲ੍ਹਾਂ ਨੂੰ ਆਪਾਂ ਚੈੱਕ ਕਰਨੀ ਹੈ ਤਾਂ ਕਿ ਕੋਈ ਵੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੈ, ਇਲੈਕਸ਼ਨਸ ਨੂੰ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਨਾ ਕਰ ਸਕੇ। ਤੇ ਇਸੇ ਦੇ ਮੱਦੇਨਜ਼ਰ ਅੱਜ ਆਪਾਂ ਇੱਥੇ ਸਬ ਜੇਲ੍ਹ ਪਠਾਨਕੋਟ ਆਏ ਸੀ ਤੇ ਇਹਦੇ 'ਚ ਐਸਐਚਓ ਡਿਵੀਜ਼ਨ ਨੰਬਰ 1 ਤੇ ਐਸਐਚਓ ਮਾਮੂਨ ਕੈਂਟ ਤੇ ਸਮੇਤ ਫੋਰਸ ਆਪਾਂ ਇੱਥੇ ਚੈਕਿੰਗ ਕੀਤੀ ਹੈ। ਨਾਲ ਸੁਪਰਡੈਂਟ ਜੇਲ੍ਹ ਵੀ ਸੀ ਤੇ ਗਹਿਨ ਚੈਕਿੰਗ ਕੀਤੀ ਗਈ ਹੈ ਇਕੱਲੇ ਇਕੱਲੇ ਕੈਦੀ ਦੀ, ਉਹਨਾਂ ਦੇ ਬੈਰਕਸ ਦੀ, ਤਾਂ ਕਿ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਨਾ ਮਿਲੇ ਜਿਹੜੀ ਉਹ ਮਿਸਯੂਜ਼ ਕਰ ਸਕਣ ਤੇ ਜਿਹਦੇ ਨਾਲ ਕੋਈ ਅੱਗੇ ਕ੍ਰਿਮੀਨਲ ਐਕਟੀਵਿਟੀ ਕਰ ਸਕਣ।
ਕਿੰਨੇ ਕੁੱਲ ਮੁਲਾਜ਼ਮਾਂ ਨੇ ਭਾਗ ਲਿਆ ਔਰ ਕੋਈ ਚੈਕਿੰਗ ਦੇ ਦੌਰਾਨ ਕੋਈ ਮਿਲੀ ਕੋਈ ਸੰਵੇਦਨਸ਼ੀਲ ਚੀਜ਼?
ਜੀ, ਤਕਰੀਬਨ 50 ਕੈਦੀਆਂ ਨੇ ਇਹਦੇ 'ਚ, ਸੌਰੀ, 50 ਮੁਲਾਜ਼ਮਾਂ ਨੇ ਇਹਦੇ 'ਚ ਚੈਕਿੰਗ 'ਚ ਹਿੱਸਾ ਲਿਆ ਤੇ ਆਬਜੈਕਸ਼ਨੇਬਲ ਚੀਜ਼ ਜਿਹੜੀ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਨਹੀਂ ਮਿਲੀ ਹੈ ਤੇ ਮੋਰ ਔਰ ਲੈਸ ਜਿਹੜਾ ਅੰਦਰ ਸਾਨੂੰ ਕਲੀਨ ਹੀ ਮਿਲਿਆ ਸਭ ਕੁਝ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।